ਓਏ, ਖ਼ਬਰਾਂ ਬੋਲਣ ਵਾਲੀ ਆਪਣੇ ਡੱਬੇ ਜਿਹੇ 'ਚ ਆ ਬਹਿੰਦੀ ਐ। ਹੇਮਾ ਮਾਲਿਨੀ, ਰੇਖਾ ਆਪਣੇ ਘਰੇ ਡਾਂਸ ਕਰਦੀਆਂ ਨੇ। ਸੋਡੇ ਬਲੈਕ ਐਂਡ ਵਾਈਟ 'ਚ ਤਾਂ ਸਮਾਰ ਕੇ ਸਿਆਣ ਨਹੀਂ ਆਉਂਦੀ ਹੇਮਾ ਮਾਲਿਨੀ ਦੀ। ਸਾਡੇ ਮੁੰਡੇ ਲਿਆਏ ਐ ਕਲਰਡ ਟੀਵੀ, ਟਮਾਟਰ ਵਰਗੀ ਹੇਮਾ ਮਾਲਿਨੀ ਦਿਸਦੀ ਐ। ਦੋਸਤੋ, ਇਹ ਖੂਬਸੂਰਤ ਵਾਰਤਾਲਾਪ ਹਰ ਮਿੱਟੀ ਦੀ ਆਪਣੀ ਖਸਲਤ ਨਾਵਲ ਦੇ ਵਿੱਚੋਂ ਹੈ। ਇਸ ਨਾਵਲ ਦੇ ਰਚੇਤਾ ਨੇ ਪੰਜਾਬੀ ਦੇ ਪ੍ਰਸਿੱਧ ਸਾਹਿਤਕਾਰ ਸ਼੍ਰੀ ਜਸਪਾਲ ਮਾਨਖੇੜਾ ਜੀ। ਅੱਜ ਇਸ ਨਾਵਲ ਦਾ ਅਸੀਂ ਤੁਹਾਡੇ ਲਈ ਪਹਿਲਾ ਭਾਗ ਪੇਸ਼ ਕਰ ਰਹੇ ਹਾਂ। ਦੋਸਤੋ, ਆਪਣੇ ਚੈਨਲ ਨੂੰ, ਯਾਨੀ ਕਿ Kaler Amrit ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਆਪਣੀ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਨਾ ਹੈ। ਤੇ ਲਓ ਜੀ, ਬਹੁਤੀ ਦੇਰ ਨਾ ਕਰਦੇ ਹੋਏ ਆਪਾਂ ਅੱਜ ਸ਼ੁਰੂ ਕਰ ਰਹੇ ਹਾਂ ਸ਼੍ਰੀ ਜਸਪਾਲ ਮਾਨਖੇੜਾ ਜੀ ਦਾ ਲਿਖਿਆ ਹੋਇਆ ਸਮਕਾਲ ਦਾ ਚਰਚਿਤ ਨਾਵਲ ਹਰ ਮਿੱਟੀ ਦੀ ਆਪਣੀ ਖਸਲਤ। ਮੰਡੀ ਰਾਵਲ ਹੁਣ ਮੰਡੀ ਨਹੀਂ ਸੀ ਰਹੀ, ਸ਼ਹਿਰ ਬਣ ਗਿਆ ਸੀ। ਦਰਿਆ ਦੇ ਵਹਿਣ ਵਾਂਗ ਕਦੇ ਸ਼ਾਂਤ ਵਹਿੰਦਾ ਸੀ ਰਾਵਲ, ਕਦੇ ਸਮੁੰਦਰ ਵਾਂਗ ਖੌਲਦਾ ਸੀ। ਰਾਵਲ ਦੇ ਦੁਆਲੇ ਵੀ ਰਿਸ਼ੀਆਂ, ਗੁਰੂਆਂ, ਪੀਰਾਂ, ਫਕੀਰਾਂ, ਮਹਾਨ ਬੰਦਿਆਂ ਵਾਂਗ ਸ਼ਾਨਦਾਰ ਸ਼ਾਨਾ ਮੱਤਾ ਆਭਾ ਮੰਡਲ ਫੈਲਿਆ ਹੋਇਆ ਸੀ, ਜਿਸ ਦੀ ਰੌਸ਼ਨੀ ਵਿੱਚ ਸੂਰਮਿਆਂ, ਸੂਰਬੀਰਾਂ, ਸਿਰ ਲੱਥ ਸਿਰੜੀਆਂ ਦੇ ਸਿਰ ਲਿਸ਼ਕਾਂ ਮਾਰ ਰਹੇ ਸਨ। ਉਸ ਨਾਲ ਰਾਵਲ ਦਾ ਅਤੀਤ ਰੁਸ਼ਨਾ ਰਿਹਾ ਸੀ। ਇਸ ਲਿਸ਼ਕ ਵਿੱਚ ਪੀਰ ਰਾਵਲ ਸ਼ਾਹ ਦੇ ਦਰਵੇਸ਼ ਵਿਦਵਾਨ ਸਿਰ ਦੀ ਆਭਾ ਵੱਖਰੀ ਹੀ ਸੀ। 9 ਮਹੀਨੇ 9 ਦਿਨ 9 ਘੜੀਆਂ ਦਮ ਮਾਰਦੇ ਅਤੇ ਦੀਨੇ ਕਾਂਗੜ ਤੋਂ ਫਤਿਹਨਾਮਾ ਲਿਖਦੇ ਦਸ਼ਮੇਸ਼ ਦੀ ਰੌਸ਼ਨੀ ਨੂਰ ਬਖੇਰ ਰਹੀ ਸੀ। ਤਲੀ ਤੇ ਸੀਸ ਧਰੀ ਜਾਂਦਾ ਬਾਬਾ, ਮਹਾਰਾਜੇ ਦਾ ਜਰਨੈਲ ਨਲੂਆ, ਨੌਜਵਾਨ ਸ਼ਹੀਦ ਆਜ਼ਮ ਗਦਰੀ ਬਾਬੇ ਆਭਾ ਮੰਡਲ ਵਿੱਚ ਸੁਭਾਇਮਾਨ ਸਨ। ਰਾਵਲ ਇਲਾਕੇ ਦੇ ਮੁਜ਼ਾਰਿਆਂ ਦਾ ਆਗੂ ਹਮੀਰ ਸਿੰਘ ਰੱਲਾ, ਕਰਮ ਸਿੰਘ ਮਸਤਾਨਾ, ਸਮਾਵਾਂ ਦਾ ਹੁਕਮਾ, ਰਾਮਪੁਰੀਆ ਖਾੜਕੂ, ਬਸੰਤ ਤੇ ਹੋਰ ਕਿੰਨੇ ਹੀ ਅਣਪਛਾਤੇ ਚਿਹਰੇ ਤਾਰਿਆਂ ਵਾਂਗ ਚਮਕ ਰਹੇ ਸਨ। ਰਾਵਲ ਦੇ ਸਿਰ ਵਾਲੇ ਪਾਸੇ ਜਿੱਧਰ ਆਭਾ ਮੰਡਲ ਹੈ, ਪੀਰ ਰਾਵਲ ਸ਼ਾਹ ਦੀ ਦਰਗਾਹ, ਸ਼ੇਰਾਂ ਵਾਲੀ ਮਾਈ ਦਾ ਮੰਦਰ ਤੇ ਗੁਰੂ ਧਾਮ ਸੂਲੀਸਰ ਬਿਰਾਜਮਾਨ ਹਨ। ਜੰਕਸ਼ਨੀ ਸ਼ਹਿਰ ਦੀਆਂ 7 ਲਾਈਨਾਂ ਚੋਂ ਆਉਂਦੀ ਇੱਕ ਦਿੱਲੀ ਲਾਈਨ ਦਾ ਰੇਲਵੇ ਸਟੇਸ਼ਨ ਅਤੇ ਉਸ ਦੇ ਨਾਲ ਲੱਗਵਾਂ ਬੱਸ ਅੱਡਾ ਰਾਵਲ ਦੇ ਪੈਰ ਹਨ, ਜੋ ਇਸ ਦੇ ਬਾਸ਼ਿੰਦਿਆਂ ਨੂੰ ਦਿੱਲੀ ਦੱਖਣ ਲੈ ਜਾਂਦੇ ਹਨ। ਹੁਣ ਤਾਂ ਰਾਵਲ ਦੇ ਪੁੱਤ ਸੱਤ ਸਮੁੰਦਰੋਂ ਪਾਰ ਵੀ ਉਡਾਰੀਆਂ ਮਾਰਨ ਲੱਗੇ ਹਨ। ਵੱਡੀ ਰਾਵਲ ਅਤੇ ਛੋਟੀ ਰਾਵਲ ਮੰਡੀ ਰਾਵਲ ਦੀਆਂ ਸੱਜੀਆਂ ਖੱਬੀਆਂ ਬਾਹਾਂ ਹਨ। ਜਦੋਂ ਵੀ ਮੰਡੀ ਤੇ ਭੀੜ ਬਣੀ ਹੈ ਤਾਂ ਦੋਵੇਂ ਰਾਵਲ ਇਸ ਦੀ ਧਿਰ ਬਣੀਆਂ ਹਨ। ਵੱਡੀ ਰਾਵਲ ਅਤੇ ਛੋਟੀ ਰਾਵਲ ਦੇ ਵਿਚਕਾਰ ਦੀ ਰੇਲਵੇ ਲਾਈਨ ਅੰਗਰੇਜ਼ਾਂ ਦੇ ਵੇਲੇ ਕੱਢੀ ਸੀ। ਮੰਡੀ ਵਾਸਤੇ ਕਿਸਾਨਾਂ ਦੀਆਂ ਜ਼ਮੀਨਾਂ ਭੋਂ ਦੇ ਭਾਅ ਖੋਹ ਖਰੀਦ ਲਈਆਂ ਸਨ। ਮੰਡੀ ਦੇ 6 ਦਰਵਾਜ਼ੇ ਸਨ, 2 ਦੱਖਣ ਵੱਲ, 2 ਪਹਾੜ ਵਾਲੇ ਪਾਸੇ, ਇੱਕ ਚੜ੍ਹਦੇ ਵੱਲ, ਇੱਕ ਛਿਪਦੇ ਬੰਨੀ। ਮੰਡੀ ਦੇ ਬਾਹਰਵਾਰ ਚਾਰੇ ਪਾਸੇ ਸਰਕੂਲਰ ਰੋਡ ਹੈ। ਚੜ੍ਹਦੇ ਵਾਲੇ ਦਰਵਾਜ਼ੇ ਤੋਂ ਸਿੱਧੀ ਸੜਕ ਛਿਪਦੇ ਵਾਲੇ ਦਰਵਾਜ਼ੇ ਨੂੰ ਅਤੇ ਦੱਖਣ ਵਾਲੇ ਦੋਵਾਂ ਦਰਵਾਜ਼ਿਆਂ ਤੋਂ ਸੜਕਾਂ ਪਹਾੜ ਵਾਲੇ ਦਰਵਾਜ਼ਿਆਂ ਨੂੰ ਜਾਂਦੀਆਂ ਹਨ। ਇਸ ਨਾਲ ਮੰਡੀ ਦੇ ਛੇ ਖਾਨੇ ਬਣਦੇ ਹਨ। ਇਹਨਾਂ ਛੇ ਖਾਨਿਆਂ ਦੇ ਸੜਕਾਂ ਵਾਲੇ ਪਾਸੇ ਦੁਕਾਨਾਂ, ਦੁਕਾਨਾਂ ਦੇ ਪਿੱਛੇ ਰਿਹਾਇਸ਼ ਲਈ ਘਰ ਬਣੇ ਹੋਏ ਹਨ। ਘਰਾਂ ਦੇ ਗੇਟ ਵਾਲੇ ਪਾਸੇ ਗਲੀਆਂ ਛੱਡੀਆਂ ਹੋਈਆਂ ਹਨ। ਲੋਕ ਅਜੇ ਵੀ ਗੱਲਾਂ ਕਰਦੇ ਹਨ, ਅੰਗਰੇਜ਼ਾਂ ਨੇ ਤਾਂ ਮੰਡੀ ਬਣਾਉਣ ਵਾਲੀ ਕਤਾ ਕੱਟੀ ਪਈ ਐ। ਗਲੀਆਂ 'ਚੋਂ ਨਾਲੀਆਂ ਗੰਦਾ ਪਾਣੀ ਸਰਕੂਲਰ ਰੋਡ ਵਾਲੇ ਨਾਲੇ ਵਿੱਚ ਲਿਆ ਸੁੱਟਦੀਆਂ ਸਨ। ਨਾਲੇ ਦਾ ਪਾਣੀ ਛਿਪਦੇ ਵੱਲ ਤਲਾਬਾਂ ਵਿੱਚ ਜਾ ਡਿੱਗਦਾ ਸੀ। ਇੱਕ ਕੱਚਾ ਤਲਾਅ ਸੀ, ਇੱਕ ਪੱਕਾ। ਕੱਚੇ ਤਲਾਅ ਨੂੰ ਤਾਂ ਪੂਰ ਕੇ ਦੁਕਾਨਾਂ ਕੱਟ ਦਿੱਤੀਆਂ ਸਨ, ਪਰ ਪੱਕਾ ਤਲਾਅ ਅਜੇ ਕਾਇਮ ਹੈ। ਇਸ ਵਿੱਚ ਸਾਈਡਾਂ 'ਤੇ ਪੌੜੀਆਂ ਬਣਾ ਕੇ ਸਟੇਡੀਅਮ ਬਣਾ ਦਿੱਤਾ ਹੈ। ਵਿਚਾਲੇ ਬਾਸਕਟਬਾਲ ਦਾ ਗਰਾਊਂਡ ਹੈ। ਇੱਥੇ ਰੈਲੀਆਂ ਹੁੰਦੀਆਂ ਹਨ। 15 ਅਗਸਤ, 26 ਜਨਵਰੀ, ਦੁਸਹਿਰਾ ਮਨਾਉਂਦੇ ਹਨ। ਰਾਮਲੀਲਾ ਅਤੇ ਨਾਟਕ ਹੁੰਦੇ ਹਨ। ਖਾੜੇ ਲੱਗਦੇ ਹਨ। ਮੰਡੀ ਵਾਸੀ ਇਕੱਠੇ ਹੋ ਕੇ ਚਾਂਭੜਾਂ ਪਾਉਂਦੇ ਨੇ। ਸਿਰ ਵਾਲੇ ਪਾਸੇ ਧਾਮ, ਪੈਰਾਂ ਵਾਲੇ ਪਾਸੇ ਸਟੇਸ਼ਨ ਅੱਡਾ, ਸੱਜੇ ਖੱਬੇ ਵੱਡੀ ਛੋਟੀ ਰਾਵਲ ਮੰਡੀ। ਮੰਡੀ ਦੇ ਵਿਚਾਲੇ ਸਦਭਾਵਨਾ ਸਤੰਭ 'ਤੇ ਲੱਗਿਆ ਘੜਿਆਲ, ਜੋ ਦਿਲ ਵਾਂਗ ਟਿਕ ਟਿਕ, ਠੱਕ ਠੱਕ, ਸਹਿਜ ਸਹਿਜ, ਬੱਝਵਾਂ ਬੱਝਵਾਂ ਧੜਕਦਾ ਰਹਿੰਦਾ ਹੈ। ਅੱਜ ਕੱਲ੍ਹ ਇਹ ਦਿਲ ਸਹਿਜ ਨਹੀਂ ਧੜਕ ਰਿਹਾ। ਰਾਵਲ ਦੀ ਇੱਕ ਧੀ ਦੀ ਆਬਰੂ ਖ਼ਤਰੇ ਵਿੱਚ ਹੈ। 30-35 ਸਾਲ ਪਹਿਲਾਂ ਵੀ ਰਾਵਲ ਦਾ ਸ਼ਾਂਤ ਧੜਕਦਾ ਦਿਲ ਅਸਹਿਜ ਹੋ ਗਿਆ ਸੀ। 10 ਸਾਲ ਧੱਕ ਧੱਕ ਹੇਠਾਂ ਹੇਠਾਂ ਉੱਤੇ ਵੱਜਦਾ ਰਿਹਾ ਸੀ। ਬੰਬ ਬੰਦੂਕਾਂ ਦੀ ਠੂਹ ਠੂਹ, ਠਾਹ ਠਾਹ ਨੇ ਜਾਨ ਕੱਢੀ ਹੋਈ ਸੀ। ਇਹੀ ਰਾਵਲ ਜਿਹੜੀ ਪਿੰਡਾਂ ਦੇ ਲੋਕਾਂ ਦੀ ਠਾਹਰ ਤੇ ਰੋਜ਼ਗਾਰ ਦਾ ਕੇਂਦਰ ਬਣਦੀ ਗਈ ਸੀ, ਠੂਹ ਠਾਹ ਨੇ ਗਤੀ ਰੋਕ ਦਿੱਤੀ ਸੀ। ਦਰਵਾਜ਼ਿਆਂ ਤੋਂ ਬਾਹਰ ਸਰਕੂਲਰ ਰੋਡ, ਰੇਲਵੇ ਲਾਈਨ ਦੇ ਆਸੇ-ਪਾਸੇ ਉਸਰਦੀਆਂ ਬਸਤੀਆਂ, ਨਗਰ, ਕਾਲੋਨੀਆਂ ਬਣਨੋਂ ਹਟ ਗਈਆਂ ਸਨ। ਰਾਵਲ ਵਾਸੀ ਧਰਮਾਂ ਵਿੱਚ ਵੰਡੇ ਗਏ ਸਨ। ਸਰਬੱਤ ਦੇ ਭਲੇ ਵਾਲੇ ਧਰਮ ਦੇ ਕੁਝ ਬੰਦੇ ਆਪਣੇ ਆਪ ਨੂੰ ਮੰਡੀ ਦੇ ਮਾਲਕ ਸਮਝਣ ਲੱਗੇ ਸਨ। ਹਥਿਆਰ ਕਦੇ ਪਾਰਕ ਵਿੱਚ ਸੈਰ ਕਰਦਿਆਂ ਤੇ ਕਦੇ ਤਾਸ਼ ਖੇਡਦਿਆਂ 'ਤੇ ਵਰ੍ਹ ਜਾਂਦੇ। ਕਦੇ ਬੱਸ ਦੀਆਂ ਸਵਾਰੀਆਂ ਲਾਸ਼ਾਂ ਬਣ ਜਾਂਦੀਆਂ। ਪੱਕੇ ਤਲਾਅ 'ਚ ਫਟੇ ਬੰਬ ਨੇ ਰਾਮ ਤੇ ਹਨੂਮਾਨ ਬਣੇ ਮੁੰਡੇ ਅਤੇ ਰਾਮਲੀਲਾ ਵੇਖਦੇ 10-12 ਦਰਸ਼ਕ ਭਮੱਕੜਾਂ ਵਾਂਗ ਭੁੰਨ ਦਿੱਤੇ ਸਨ। ਰਾਮ ਨਾਮ ਲਈਏ ਬੰਦੇ ਡਰੇ ਬੈਠੇ ਸਨ। ਦੜਵੱਟ ਜ਼ਮਾਨਾ ਕੱਟ ਭਲੇ ਦਿਨ ਆਵਣਗੇ ਦੀ ਆਸ ਲਾਈ ਰੱਖਦੇ ਸਨ। ਸ਼ਾਂਤ ਵਸਦੇ ਰਾਵਲ ਦੇ ਪਾਣੀਆਂ 'ਚ ਆਏ ਹੜ੍ਹ ਨੇ ਲੋਕਾਂ ਦੇ ਸਬਰ ਵਿੱਚ ਮੋਰੀਆਂ ਕਰ ਦਿੱਤੀਆਂ ਸਨ। ਕਈ ਦੁਕਾਨਾਂ ਦੇ ਸ਼ਟਰ ਡਿੱਗ ਗਏ ਸਨ। ਜਿੰਦਿਆਂ ਨੂੰ ਜੰਗਾਲ ਲੱਗ ਗਈ ਸੀ। ਸੀਤਾ ਮਾਤਾ ਸਾੜੀ ਸੈਂਟਰ ਵਿੱਚ ਗੁਰੂ ਕਿਰਪਾ ਪਗੜੀ ਸਟੋਰ ਖੁੱਲ੍ਹ ਗਿਆ ਸੀ। ਨਾਲੇ ਲੱਗਵੇਂ ਹਰਿਆਣੇ ਦੀਆਂ ਮੰਡੀਆਂ ਸ਼ਹਿਰਾਂ ਵਿੱਚ ਘਰਾਂ, ਪਲਾਟਾਂ, ਦੁਕਾਨਾਂ ਦੇ ਭਾਅ ਅਸਮਾਨੀ ਚੜ੍ਹ ਗਏ ਸਨ। ਸਮੇਂ ਦੇ ਹਲਾਂ ਦਾ ਪੱਟਿਆ ਖੱਬਲ ਹੋਰ ਥਾਈਂ ਜੜ੍ਹਾਂ ਲਾਉਣ ਦੀਆਂ ਕੋਸ਼ਿਸ਼ਾਂ ਕਰ ਰਿਹਾ ਸੀ। ਕਈ ਪੱਟੀਆਂ ਜੜ੍ਹਾਂ ਨੂੰ ਹੇਠ ਹਾੜ੍ਹ ਦੀਆਂ ਤੇਜ਼ ਧੁੱਪਾਂ ਨੇ ਸੁਕਾ ਸਾੜ ਦਿੱਤਾ ਸੀ। ਬਜਾਜ਼ੀ ਦੀਆਂ ਦੁਕਾਨਾਂ ਦੇ ਮਾਲਕਾਂ ਦੇ ਹੱਥ ਗਜ਼ਾਂ ਨਾਲ ਕੱਪੜਾ ਮਿਣਨ ਲੱਗੇ ਸਨ। 10 ਸਾਲ ਰਾਵਲ ਦੇ ਅੰਬਰਾਂ 'ਤੇ ਗਰਦ ਚੜ੍ਹੀ ਰਹੀ। ਪੁੱਤਾਂ ਵਾਲੀਆਂ ਮਾਵਾਂ ਨੇ ਪੁੱਤ ਗਵਾ ਲਏ। ਤਪਦੇ ਤਿੱਖੜ ਦੁਪਹਿਰੇ ਸਨ।
ਠਰੀਆਂ ਸਰਦ ਕਕਰੀਲੀਆਂ ਰਾਤਾਂ ਸਨ। ਦੋਵੇਂ ਲੋਕਾਂ ਨੂੰ ਮਾਰ ਰਹੇ ਸਨ। ਤਿੱਖੜ ਦੁਪਹਿਰੇ ਵੀ, ਕਕਰੀਲੀਆਂ ਰਾਤਾਂ ਵੀ। ਲੋਕ ਕੁਝ ਵੀ ਨਹੀਂ ਸਨ ਕਰ ਸਕਦੇ। ਡਾਢੇ ਮਜਬੂਰ ਸਨ, ਲਾਚਾਰ ਸਨ, ਖ਼ੌਫ਼ਜ਼ਦਾ। ਜੋ ਕੁਝ ਕਰ ਸਕਦੇ ਸਨ, ਉਹ ਕੁਝ ਕਰ ਨਹੀਂ ਰਹੇ ਸਨ। ਦੂਰ ਬੈਠੇ ਸਨ, ਆਪਣੇ ਕਿਲ੍ਹਿਆਂ ਵਿੱਚ ਸੁਰੱਖਿਅਤ। ਕਈਆਂ ਲਈ ਤਾਂ ਜੇਲ੍ਹਾਂ ਵੀ ਸੁਰੱਖਿਅਤ ਕਿਲ੍ਹੇ ਬਣ ਗਈਆਂ ਸਨ। ਪਰਜਾ ਮਰ ਰਹੀ ਸੀ। ਨੀਰੋ ਬੰਸਰੀ ਵਜਾ ਰਹੇ ਸਨ। ਜਦੋਂ ਨੀਰੋ ਨੂੰ ਲੱਗਿਆ ਕਿ ਠੂਹ-ਠਾਹ ਵਾਲੀ ਸੁਰ ਸੂਤ ਨਹੀਂ ਆਉਂਦੀ, ਤਾਂ ਉਹਨਾਂ ਵੋਟਾਂ ਦੇ ਡੱਬਿਆਂ ਵਾਲੀ ਤਾਨ ਕੱਢ ਲਈ। 10-12 ਸਾਲਾਂ ਦੀ ਕਤਲੋ-ਗਾਰਤ ਬਾਅਦ ਵੋਟਾਂ ਪਈਆਂ। 10% ਲੋਕਾਂ ਨੇ ਵੋਟਾਂ ਪਾਈਆਂ। 10% ਵੋਟਾਂ ਨਾਲ ਬਣੀ ਸਰਕਾਰ ਨੇ 10 ਮਹੀਨਿਆਂ ਵਿੱਚ ਮਾਹੌਲ ਠੀਕ ਕਰ ਦਿੱਤਾ। ਮੰਡੀ ਰਾਵਲ ਨੇ ਸੁੱਖ ਦਾ ਸਾਹ ਲਿਆ। ਪਰ ਰਾਵਲ ਵਾਸੀਆਂ ਦੇ ਵੇਖਦੇ-ਵੇਖਦੇ ਹੋਰ ਹੀ ਰੰਗ ਉਘੜਨ ਲੱਗੇ। ਪਿੰਡਾਂ ਤੋਂ ਯੂਪੀ, ਐਮਪੀ, ਬਿਹਾਰ ਤੋਂ ਲੋਕ ਆ ਕੇ ਮੰਡੀ ਵਸਣ ਲੱਗੇ। ਪਹਿਲਾਂ ਵਾਂਗੂੰ ਹੀ ਉਸ ਤੋਂ ਵੀ ਤੇਜ਼ ਰਫ਼ਤਾਰ ਨਾਲ ਨਵੀਆਂ ਆਬਾਦੀਆਂ ਵਸਣ ਲੱਗੀਆਂ। ਬਾਜ਼ਾਰਾਂ ਨੂੰ ਨਵਾਂ ਰੂਪ ਚੜ੍ਹਨ ਲੱਗਾ। ਛੋਟੀਆਂ-ਛੋਟੀਆਂ ਦੁਕਾਨਾਂ ਢਹਿ ਕੇ ਸ਼ੋਅਰੂਮ ਬਣਨ ਲੱਗੀਆਂ। ਚਮ-ਚਮ ਕਰਦੇ ਸ਼ੋਅਰੂਮਾਂ ਵਿੱਚ ਨਵੀਆਂ-ਨਵੀਆਂ ਚੀਜ਼ਾਂ ਸਜਣ ਲੱਗੀਆਂ, ਜਿਨ੍ਹਾਂ ਦੇ ਪਹਿਲਾਂ ਕਦੇ ਨਾਂ ਨਹੀਂ ਸੁਣੇ ਸਨ। ਸ਼ੋਅਰੂਮਾਂ ਤੋਂ ਅੱਗੇ ਮੈਗਾ ਮਾਰਟ, ਮਾਲ ਬਣਨ ਲੱਗੇ, ਜਿਨ੍ਹਾਂ ਵਿੱਚ ਮੱਖੀਆਂ ਵਾਂਗ ਗਾਹਕ ਮੰਡਰਾਉਂਦੇ। ਦੁਕਾਨਾਂ ਵਾਲੇ ਮੱਖੀਆਂ ਮਾਰਨ ਲੱਗੇ। ਫਿਲਿਪਸ, ਮਰਫੀ ਦੇ ਬੱਠਲ ਜਿੱਡੇ ਰੇਡੀਓ ਦੀ ਥਾਂ 'ਤੇ ਪਹਿਲਾਂ ਛੋਟੇ-ਛੋਟੇ ਟਰਾਂਜ਼ਿਸਟਰ ਆਏ। ਨੈਸ਼ਨਲ ਦੀ ਚਪੇਤਲੀ ਜਿਹੀ ਟੇਪ ਰਿਕਾਰਡਰ ਦੀ ਥਾਂ 'ਤੇ 2 ਇਨ 1 ਆ ਗਏ। ਕਾਲੇ-ਚਿੱਟੇ ਟੈਲੀਵਿਜ਼ਨ ਵਿੱਚ ਮੂਰਤਾਂ ਆਉਣ ਲੱਗੀਆਂ। "ਓਏ, ਖ਼ਬਰਾਂ ਬੋਲਣ ਆਲੀ ਆਪਣੇ ਡੱਬੇ ਜਿਹੇ 'ਚ ਆ ਬਹਿੰਦੀ ਐ। ਹੇਮਾ ਮਾਲਿਨੀ, ਰੇਖਾ ਆਪਣੇ ਘਰੇ ਡਾਂਸ ਕਰਦੀਆਂ ਨੇ। ਸੋਡੇ ਬਲੈਕ ਐਂਡ ਵਾਈਟ 'ਚ ਤਾਂ ਸਮਾਰ ਕੇ ਸਿਆਣ ਨਹੀਂ ਆਉਂਦੀ ਹੇਮਾ ਮਾਲਿਨੀ ਦੀ। ਸਾਡੇ ਮੁੰਡੇ ਲਿਆਏ ਐ ਕਲਰਡ ਟੀਵੀ, ਟਮਾਟਰ ਵਰਗੀ ਹੇਮਾ ਮਾਲਿਨੀ ਦਿਸਦੀ ਐ।" "ਫੇਰ ਤਾਂ ਅਮਜਦ ਖਾਂ ਤੇ ਅਮਰੀਸ਼ ਪੁਰੀ ਵੀ ਆਉਂਦੇ ਹੋਣਗੇ ਭਾਬੀ ਕੋਲ। ਦਿਨੇ ਆਉਂਦੇ ਐ ਕਿ ਰਾਤ ਨੂੰ?" ਗੱਲ ਰੰਗਦਾਰ ਟੀਵੀ 'ਤੇ ਵੀ ਨਾ ਖੜ੍ਹੀ। LED ਆ ਗਈ। ਟੀਵੀ ਡਰਾਇੰਗ ਰੂਮ ਜਾਂ ਸਾਂਝੇ ਕਮਰੇ 'ਚੋਂ ਨਿਕਲ ਕੇ ਬੈੱਡਰੂਮਾਂ ਵਿੱਚ ਵੜ ਗਏ। ਲੈਂਡਲਾਈਨ ਫੋਨਾਂ ਤੋਂ ਬਾਅਦ ਕਾਰਡਲੈੱਸ ਆ ਗਏ। ਫਿਰ ਪੇਜਰ ਲੱਕਾਂ ਨਾਲ ਆ ਲਟਕੇ। ਗਧੇ ਦੇ ਬੱਚੇ ਵਾਂਗ ਪੇਜਰਾਂ 'ਤੇ ਥੋੜ੍ਹਾ ਚਿਰ ਹੀ ਜਵਾਨੀ ਰਹੀ। ਮੋਬਾਈਲਾਂ ਨੇ ਪੇਜਰ ਮਧੋਲ ਸੁੱਟੇ। ਫਿਰ ਬਾਹਰਲੀਆਂ ਕੰਪਨੀਆਂ ਨੇ ਮੋਬਾਈਲਾਂ ਦੇ ਨਵੇਂ-ਨਵੇਂ ਮਾਡਲ ਮਾਰਕੀਟ ਵਿੱਚ ਲਿਆ ਸੁੱਟੇ। ਹੁਣ ਨਾ ਰੇਡੀਓ ਦੀ ਲੋੜ ਰਹੀ, ਨਾ ਟੇਪ ਰਿਕਾਰਡਰ ਦੀ। ਡੈਕ, ਸਟੀਰੀਓ ਦਾ ਭਾਰ ਚੁੱਕਣਾ ਪਿਆ। ਨਾ ਫਿਲਮ ਵੇਖਣ ਲਈ ਸਿਨੇਮੇ ਜਾਣਾ ਪੈਂਦਾ, ਨਾ ਟੈਲੀਵਿਜ਼ਨ ਮੂਹਰੇ ਬੈਠਣ ਦੀ ਜ਼ਰੂਰਤ ਰਹੀ। ਗੁੱਟ 'ਤੇ ਘੜੀ ਬੰਨ੍ਹਣ ਦਾ, ਕੁਝ ਲਿਖਣ ਲਈ ਜੇਬ ਵਿੱਚ ਪੈੱਨ, ਕਾਗਜ਼, ਡਾਇਰੀ ਰੱਖਣ ਦਾ ਖਲਜਗਣ ਮੁੱਕ ਗਿਆ। ਫ਼ੋਨ ਨੰਬਰ ਲਈ ਵਿਜ਼ਿਟਿੰਗ ਕਾਰਡ ਸਾਂਭਣ ਦੀ ਲੋੜ ਨਾ ਰਹੀ। ਭਾਂਤ-ਭਾਂਤ ਦੀਆਂ ਗੇਮਾਂ ਜੇਬ ਵਿੱਚ ਆ ਗਈਆਂ। ਜੱਗ-ਜਹਾਨ ਦੀਆਂ ਖ਼ਬਰਾਂ, ਵੀਡੀਓ ਕਲਿੱਪ ਮਿੰਟਾਂ-ਸਕਿੰਟਾਂ ਵਿੱਚ ਵਾਇਰਲ ਹੋਣ ਲੱਗੇ। ਇਹ ਸਾਰਾ ਕੁਝ ਇੱਕ ਸਿਮ, ਇੱਕ ਚਿੱਪ 'ਚ ਪੈਣ ਲੱਗਾ ਅਤੇ ਇੱਕ ਬਟਨ ਹੇਠਾਂ ਆ ਗਿਆ। ਮੋਬਾਈਲ ਹਰੇਕ ਦੀ ਮੁੱਠੀ ਵਿੱਚ ਆ ਗਿਆ।
ਕਰ ਲਈ ਦੁਨੀਆ ਮੁੱਠੀ 'ਚ। ਹਰੇਕ ਨੂੰ ਦੁਨੀਆ ਮੁੱਠੀ 'ਚ ਹੋਈ ਲੱਗਣ ਲੱਗੀ। ਇਹ ਤਾਂ ਸਾਥੀਓ, ਸਾਨੂੰ ਆਮ ਲੋਕਾਂ ਨੂੰ ਆਪਣੀ ਮੁੱਠੀ ਵਿੱਚ ਕਰ ਲਿਆ ਜਿਹਨੇ ਕਰਨਾ ਸੀ। ਹੁਣ ਉਹ ਮਨਮਰਜ਼ੀ ਦੇ ਫੈਸਲੇ ਥੋਪਣ ਲਈ ਸਾਡੇ ਬ੍ਰੇਨ ਵਾਸ਼ ਕਰਨਗੇ। ਇੱਕ ਰੈਲੀ ਵਿੱਚ ਬੋਲਦਿਆਂ ਜਨਮੰਚ ਦੇ ਆਗੂ ਸੁਰਮੇਲ ਨੇ ਤੋੜਾ ਇਸ ਗੱਲ 'ਤੇ ਲਿਆ ਕੇ ਝਾੜਿਆ। ਗਣਿਤ ਦਾ ਸੇਵਾ ਮੁਕਤ ਅਧਿਆਪਕ ਲਾਲ ਚੰਦ ਬੜੇ ਧਿਆਨ ਨਾਲ ਭਾਸ਼ਣ ਸੁਣ ਰਿਹਾ ਸੀ। ਉਹ ਰੈਲੀ ਵਿੱਚ ਹੀ ਬੈਠਾ-ਬੈਠਾ ਹੀ ਅਤੀਤ ਵਿੱਚ ਜਾਣ ਲੱਗਾ। ਉਸ ਦੀ ਬੀਤ ਗਈ ਜ਼ਿੰਦਗੀ ਦੇ ਵੀਡੀਓ ਕਲਿੱਪ ਉਸ ਦੀ ਜੇਬ ਵਿੱਚ ਪਏ ਫੋਨ ਵਿੱਚ ਆਉਂਦੇ ਦ੍ਰਿਸ਼ਾਂ ਵਾਂਗ ਉਸ ਦੇ ਜ਼ਿਹਨ ਵਿੱਚ ਆਉਣ ਲੱਗੇ। ਪਿੰਡਾਂ ਵਿੱਚ ਬੀਤਿਆ ਬਚਪਨ, ਚੜ੍ਹੀ ਜਵਾਨੀ, ਅਧਿਆਪਕ ਲੱਗ ਘਰੋਂ ਸਕੂਲ, ਸਕੂਲੋਂ ਘਰ ਦਾ ਸਫ਼ਰ। ਕਾਮਰੇਡ ਹਮੀਰ ਸਿੰਘ ਰੱਲਾ ਦਾ ਗੁਆਂਢੀ ਸੀ ਲਾਲ ਚੰਦ। ਉਹ ਕਾਮਰੇਡ ਨਾਲ ਧਰਨਿਆਂ, ਮੁਜ਼ਾਹਰਿਆਂ, ਘੋਲਾਂ ਵਿੱਚ ਜਾਂਦਾ ਰਿਹਾ ਸੀ। ਉਹ ਉਸ ਦੀ ਚੜ੍ਹਦੀ ਜਵਾਨੀ ਦੇ ਦਿਨ ਸਨ। ਦੇਸ਼ ਨਵਾਂ-ਨਵਾਂ ਆਜ਼ਾਦ ਹੋਇਆ ਸੀ। ਨਹਿਰੂ ਦੇ ਗੱਫਿਆਂ 'ਚੋਂ ਉਸ ਨੂੰ ਵੀ ਇੱਕ ਗੱਫਾ ਮਿਲ ਗਿਆ ਸੀ। ਪਹਿਲਾਂ ਉਹ ਅਨਟ੍ਰੇਨਡ ਅਧਿਆਪਕ ਲੱਗ ਗਿਆ ਸੀ। ਫਿਰ ਜਦੋਂ ਸਰਕਾਰ ਨੇ ਜ਼ਰੂਰੀ ਕਰ ਦਿੱਤਾ ਤਾਂ ਉਹ JBT ਕਰ ਆਇਆ, ਜਿੱਥੇ ਉਸ ਨਾਲ ਬਠਿੰਡੇ ਦਾ ਅਧਿਆਪਕ ਆਗੂ ਹਰਮੋਹਨ ਸ਼ਰਮਾ ਵੀ ਟ੍ਰੇਨਿੰਗ ਕਰਦਾ ਸੀ। ਸਰਵਿਸ ਦੌਰਾਨ ਹੀ ਉਸ ਪ੍ਰਾਈਵੇਟ BA ਕੀਤੀ ਤੇ ਫਿਰ ਵਿਭਾਗੀ ਆਗਿਆ ਨਾਲ JBT ਵੀ ਕਰ ਲਈ। ਕਾਮਰੇਡ ਰੱਲਾ ਦਾ ਗੁਆਂਢ, ਅੰਦੋਲਨਾਂ ਦੀ ਪਾਹੁਲ, ਹਰਮੋਹਨ ਸ਼ਰਮਾ ਦੀ ਦੋਸਤੀ ਨੇ ਉਸ ਨੂੰ ਸਿਰਫ਼ ਘਰ ਜੋਗਾ ਨਾ ਰਹਿਣ ਦਿੱਤਾ। ਇਸ ਸਾਥ ਨੇ ਉਸ ਦੇ ਤਿੰਨ ਨੇਮ ਪੱਕੇ ਬਣਾ ਦਿੱਤੇ। ਉਹ ਘਰ ਗ੍ਰਹਿਸਤੀ ਦੀ ਜ਼ਿੰਮੇਵਾਰੀ ਤਨ, ਮਨ, ਧਨ ਨਾਲ ਨਿਭਾਉਂਦਾ। ਟੀਚਰ ਯੂਨੀਅਨ ਦੇ ਹਰੇਕ ਸੰਘਰਸ਼ ਵਿੱਚ ਅੱਗੇ ਰਹਿੰਦਾ। ਬਲਾਕ ਪ੍ਰਧਾਨ ਬਣ ਕੇ ਸਾਥੀ ਮਾਸਟਰਾਂ ਨੂੰ ਪ੍ਰੇਰ ਪੜ੍ਹਾ ਕੇ ਯੂਨੀਅਨ ਨਾਲ ਜੋੜਦਾ। ਧਰਨਿਆਂ, ਮੁਜ਼ਾਹਰਿਆਂ ਵਿੱਚ ਲੈ ਕੇ ਜਾਂਦਾ। ਗੌਰਮਿੰਟ ਟੀਚਰ ਯੂਨੀਅਨ ਦੇ ਕੰਮਾਂ ਧੰਦਿਆਂ ਵਿੱਚ ਉਹ ਭੱਜਿਆ ਫਿਰਦਾ। ਤੀਜਾ ਨੇਮ ਸਕੂਲ ਵਿੱਚ ਪੜ੍ਹਾਉਣ ਦੀ ਉਹ ਕੋਈ ਕਸਰ ਨਾ ਛੱਡਦਾ। ਸਕੂਲ ਜਾਣ ਤੋਂ ਘੰਟਾ ਪਹਿਲਾਂ, ਛੁੱਟੀ ਤੋਂ ਬਾਅਦ 3-4 ਘੰਟੇ ਬੱਚੇ ਉਸ ਕੋਲ ਪੜ੍ਹਨ ਘਰੇ ਆਈ ਜਾਂਦੇ। ਪੜ੍ਹਾਉਂਦਾ ਉਹ ਮੁਫ਼ਤ ਸੀ। ਪੜ੍ਹਾਉਣ ਲਈ ਘਰ ਦੇ ਇੱਕ ਪਾਸੇ ਵੀਹੀ ਬੰਨੀ ਬਾਰ ਰੱਖ ਕੇ ਪੱਕੀ ਬੈਠਕ ਵੀ ਪਾਈ ਹੋਈ ਸੀ, ਜਿਸ ਨੂੰ ਉਸ ਦੀ ਘਰਵਾਲੀ ਪਾਰਬਤੀ ਸਵੇਰੇ ਸੰਦੇਹਾਂ ਹੀ ਸੁੰਬਰ ਸੁਆਰ ਦਿੰਦੀ। ਢੀਚਕ-ਢੀਚਕ ਕਰਦੇ ਮੇਜ਼ ਕੁਰਸੀ ਝਾੜ-ਪੂੰਝ ਦਿੰਦੀ। ਬਲੈਕ ਬੋਰਡ 'ਤੇ ਗਿੱਲੀ ਲੀਰ ਫੇਰ ਦਿੰਦੀ। ਸਾਰੀਆਂ ਬੋਰੀਆਂ ਝਾੜ ਕੇ ਲਾਈਨ ਵਿੱਚ ਵਿਛਾ ਦਿੰਦੀ। ਪਾੜ੍ਹੇ ਰੱਲੇ ਦੇ ਹੀ ਨਹੀਂ, ਨੇੜਲੇ ਪਿੰਡਾਂ ਜੋਗੇ, ਭੁਪਾਲ, ਉੱਭੇ ਦੇ ਵੀ ਆਈ ਜਾਂਦੇ। ਇਮਤਿਹਾਨਾਂ ਦੇ ਨੇੜੇ ਸਿਆਲਾਂ ਦੇ ਦਿਨਾਂ ਵਿੱਚ ਤਾਂ ਉਹ ਰਾਤਾਂ ਨੂੰ ਵੀ ਉੱਥੇ ਹੀ ਰਹਿ ਪੈਂਦੇ। ਆਪਣੇ ਘਰਾਂ ਤੋਂ ਰਜਾਈ ਗਦੈਲਾ ਲੈ ਆਉਂਦੇ। ਉਸੇ ਬੈਠਕ ਵਿੱਚ ਹੇਠਾਂ ਦਰੀ ਵਿਛਾ ਕੇ ਆਸਣ ਲਾ ਲੈਂਦੇ। ਬਿਸਤਰੇ ਵਿੱਚ ਬੈਠੇ ਪੜ੍ਹੀ ਜਾਂਦੇ। ਇੱਕ ਖੂੰਜੇ ਵਿੱਚ ਚਾਹ ਬਣਾਉਣ ਲਈ ਸਟੋਵ ਧਰਿਆ ਹੁੰਦਾ। ਮੁੰਡੇ ਅੱਧੀ-ਅੱਧੀ ਰਾਤ ਤੱਕ ਚਾਅ-ਚਾਅ 'ਚ ਜਿੱਦ-ਜਿੱਦ ਕੇ ਪੜ੍ਹਦੇ ਰਹਿੰਦੇ। ਸਵੇਰੇ ਸਦੇਹਾਂ ਉੱਠ ਖੜ੍ਹਦੇ। ਲਾਲ ਚੰਦ ਕੁਰਸੀ ਡਾਹ ਕੇ ਕੋਲ ਬੈਠਾ ਰਹਿੰਦਾ। ਜੇ ਕੋਈ ਸਵਾਲ ਪੁੱਛਦਾ ਤਾਂ ਝੱਟ ਸਮਝਾ ਦਿੰਦਾ।
ਕੁੜੇ ਬੀਰੀ, ਮਾਸਟਰ ਜੀ ਆਪਾਂ ਨੂੰ ਨਹੀਂ ਰਾਤ ਰਹਿਣ ਦਿੰਦਾ, ਉਹਦਾ ਕੀ ਕੱਸਦਾ ਜੇ ਆਪਾਂ ਵੀ ਰਹਿ ਕੇ ਪੜ੍ਹ ਲਈਏ? ਨੀ ਹਾਂ ਰਾਣੋ, ਜੇ ਰਾਤਾਂ ਨੂੰ ਇਕੱਠੀਆਂ ਪੜ੍ਹੀਏ ਨਜ਼ਾਰਾ ਆ ਜੇ। ਹਾਂ ਹਾਂ ਕੁੜੇ, ਆਪਾਂ ਪੁੱਛਾਂਗੀਆਂ ਮਾਸਟਰ ਜੀਆਂ ਨੂੰ। ਕੁੜੀਆਂ ਦੀਆਂ ਹਸਰਤਾਂ ਦਿਲ ਵਿੱਚ ਹੀ ਰਹਿ ਜਾਂਦੀਆਂ। ਐਂ ਲਾਲ ਚੰਦ ਤੋਂ ਪੜ੍ਹ ਕੇ ਪੂਰਾਂ ਦੇ ਪੂਰ ਮੁੰਡੇ ਆਪਣੇ ਕੰਮ ਧੰਦੇ ਲੱਗਦੇ ਗਏ। ਅੱਖਰ ਗਿਆਨ ਲੈ ਕੇ ਰੋਜ਼ੀ ਰੋਟੀ ਦੇ ਸਿਰ ਤਾਂ ਕਾਫੀ ਹੋ ਗਏ। ਸਮਿਆਂ ਦੇ ਆਪਣੇ ਵੇਗ ਹੁੰਦੇ ਹਨ। ਇਹ ਵੇਗ ਆਪ ਮੁਹਾਰੇ ਤੁਰਦੇ ਰਹਿੰਦੇ ਹਨ। ਆਮ ਬੰਦੇ ਨੂੰ ਇਹਨਾਂ ਵੇਗਾਂ ਨੂੰ ਤੋਰਨ ਵਾਲਾ ਕਰੇ ਕਰਾਏ ਆਪੇ ਆਪ ਲੱਗਦਾ ਹੈ। ਉਹ ਸਮਝਦੇ ਨੇ ਮਾਨਸ ਕੇ ਕਿਛੂ ਨਾਹੀ ਹਾਥ। ਪਰ ਕਈ ਜਿਹੜੇ ਕੁਝ ਚੇਤਨ ਹੋ ਜਾਂਦੇ ਹਨ, ਕੋਈ ਸੂਝ ਉਹਨਾਂ ਨੂੰ ਆ ਜਾਂਦੀ ਹੈ ਤਾਂ ਉਹ ਸਮਝ ਜਾਂਦੇ ਹਨ ਕਿ ਕਰਨ ਕਰਾਵਣ ਵਾਲਾ ਸਰਵ ਸ਼ਕਤੀਮਾਨ ਕੋਈ ਹੋਰ ਰੱਬ ਨਹੀਂ, ਪਰਲੋਕਾਂ ਵਿੱਚ ਦਰਬਾਰ ਸਜਾਈ ਬੈਠਾ ਕੋਈ ਧਰਮਰਾਜ ਨਹੀਂ। ਇਸ ਧਰਤੀ ਤੇ ਧਰਮਰਾਜ ਹਨ ਜੋ ਸਮੇਂ ਨੂੰ ਆਪਣੀ ਕਠਪੁਤਲੀ ਬਣਾ ਨਚਾਉਂਦੇ ਹਨ। ਲਾਲ ਚੰਦ ਨੂੰ ਵੀ ਇਹ ਸਮਝ ਆ ਗਈ ਸੀ। ਲਾਲ ਚੰਦ ਨੇ ਆਪਣੇ ਅੱਖੀਂ ਵੇਖਿਆ ਕਿ ਕੁਝ ਮਾਨਸਾਂ ਨੇ ਆਪਣੇ ਹੱਥੀਂ ਕੁਝ ਕਰਨ ਦਾ ਬੀੜਾ ਚੁੱਕਿਆ। ਬੰਗਾਲ ਵੱਲੋਂ ਉੱਠੇ ਛੜਾਕੇ ਨੇ ਮੁਲਕ ਵਿੱਚ ਦਸਤਕ ਆ ਦਿੱਤੀ। ਪੰਜਾਬ ਅਤੇ ਮਾਲਵੇ ਦੇ ਇਹਨਾਂ ਪਿੰਡਾਂ ਵਿੱਚ ਵੀ ਰਾਜਸੀ ਤਾਕਤ ਬੰਦੂਕ ਦੀ ਨਾਲੀ ਵਿੱਚੋਂ ਕੱਢਣ ਦੇ ਨਾਅਰੇ ਗੂੰਜਣ ਲੱਗੇ। ਟਾਵੇਂ-ਟਾਵੇਂ ਹਥਿਆਰ ਦਿਸਣ ਲੱਗੇ। ਸਮਾਵਾਂ ਵਾਲਾ ਹੁਕਮਾ ਘੋੜੀ ਤੇ ਚੜ੍ਹ ਕੇ ਸਾਰੇ ਪਿੰਡਾਂ ਵਿੱਚ ਫਿਰ ਗਿਆ, ਜੋਗੇ ਵਾਲੇ ਆੜ੍ਹਤੀਆਂ ਦੀਆਂ ਬਹੀਆਂ ਸਾੜਨ। ਹੁਕਮੇ ਦੇ ਸਾਥੀ ਲਾਲ ਚੰਦ ਦੇ ਚੁਬਾਰੇ 'ਚੋਂ ਹੀ ਉੱਠ ਕੇ ਗਏ ਸਨ। "ਦੇਵਤਾ, ਤੇਰੀਆਂ ਹਵਾਵਾਂ ਉਲਟ ਸੁਣੀਦੀਆਂ ਨੇ, ਬਚ ਕੇ ਤੁਰ, ਇਹ ਰਾਹ ਕੰਡਿਆਂ ਆਲੇ।" ਕਾਮਰੇਡ ਹਮੀਰ ਸਿਉਂ ਨੇ ਇੱਕ ਦਿਨ ਲਾਲ ਚੰਦ ਨੂੰ ਰੋਕ ਕੇ ਕਿਹਾ ਸੀ। "ਕਾਮਰੇਡ ਜੀ, ਇਸ ਰਾਹ ਤੁਸੀਂ ਆਪ ਹੀ ਤੋਰਿਆ।" ਲਾਲ ਚੰਦ ਨੇ ਅੱਖਾਂ ਕਾਮਰੇਡ ਦੀਆਂ ਅੱਖਾਂ ਵਿੱਚ ਪਾ ਕੇ ਪਾਸੇ ਘੁਮਾ ਲਈਆਂ ਸਨ। "ਤੋਰਿਆ? ਤਾਂਹੀਓਂ ਤਾਂ ਰੋਕਦਾਂ ਬਈ ਗਲਤ ਪਾਸੇ ਨਾ ਤੁਰ।" "ਗਲਤ ਸਹੀ ਦਾ ਫੈਸਲਾ ਤਾਂ ਸਮਾਂ ਹੀ ਕਰੂ ਕਾਮਰੇਡ ਜੀ।" ਉਹ ਦੋਨੋਂ ਆਪੋ ਵਿੱਚ ਆਪਣੇ ਰਾਹ ਤੁਰ ਗਏ ਸਨ। ਸਮਾਂ ਆਪਣੀ ਤੋਰ ਤੁਰਦਾ ਲਾਲ ਚੰਦ ਕੋਲ ਦੀ ਲੰਘਦਾ ਗਿਆ। ਲਾਲ ਲਾਟ ਮੱਧਮ ਪੈ ਗਈ ਤੇ ਹਥਿਆਰਾਂ 'ਚੋਂ ਕੇਸਰੀ ਲਾਟ ਨਿਕਲਣ ਲੱਗੀ। ਇੰਨੇ ਸਮੇਂ ਵਿੱਚ ਲਾਲ ਚੰਦ ਨੇ ਧੀ ਵਿਆਹ ਕੇ ਤੋਰ ਦਿੱਤੀ ਸੀ। ਪੁੱਤ ਪ੍ਰਦੀਪ ਨੂੰ ਵਿਆਹ ਕੇ ਨੂੰਹ ਸੰਤੋਸ਼ ਘਰੇ ਲੈ ਆਇਆ ਸੀ। ਲਾਲਟੈਣ ਦੀ ਚਿਮਨੀ ਵਾਂਗੂੰ ਬਹੂ ਨੇ ਸਾਰੇ ਰੱਲੇ ਵਿੱਚ ਚਾਨਣ ਕਰ ਦਿੱਤਾ ਸੀ। "ਓਏ ਭਤੀਜ, ਪਹਿਲੇ ਜ਼ਮਾਨਿਆਂ 'ਚ ਜੋਗੇ ਰੱਲੇ ਪਰੀਆਂ ਜੰਮਦੀਆਂ ਸੀ। ਆਹ ਬਾਹਮਣ ਪਰੀ ਵਿਆਹ ਕੇ ਲੈ ਆਏ। ਤਾਇਆ, ਤੇਰੀਆਂ ਕਿਉਂ ਲਾਲਾਂ ਡਿੱਗੀ ਜਾਂਦੀਆਂ ਨੇ?" "ਤਾਏ ਦੀ ਲਾਲਸਾ ਨਹੀਂ ਭਰੀ, ਤਾਏ ਦੇ ਵੱਸ ਨਹੀਂ ਕੁਛ, ਕੀ ਕਰੇ ਵਿਚਾਰਾ।" "ਤੇਰੀ ਮਾਂ ਨੂੰ ਕਹਿ ਦੇ, ਭਰ ਦੂ ਲਾਲਸਾ।" "ਕੰਜਰ ਦਾ ਟੱਟੂ ਜਿਹਾ।" "ਓਏ ਨਹੀਂ ਵੱਡੇ ਭਾਈ, ਮਾਂ ਤਾਂ ਇਹਦੀ ਰਹੀ ਪਈ ਐ, ਚਾਚੀ ਐ ਇਹਦੀ ਘੋੜੇ ਵਰਗੀ, ਉਹਨੂੰ ਕਹਿਣਾ ਪਊ।" "ਓਏ ਠੇਠਰੋ, ਕੋਈ ਚੱਜ ਦੀ ਗੱਲ ਕਰ ਲੋ ਚੱਜ ਦੀ।"
ਤੂੰ ਬੜਾ ਕੋਕ ਸ਼ਾਸਤਰ ਪੜ੍ਹਨ ਆਉਣੈਂ ਸੱਥ 'ਚ। ਗੱਲ ਤਾਂ ਯਾਰ ਪੰਡਤਾਂ ਦੇ ਪ੍ਰਦੀਪ ਦੀ ਬਹੂ ਦੀ ਕਰਦੇ ਸੀ, ਤੁਸੀਂ ਹੋਰ ਈ ਪਾਸੇ ਈ ਵਗ ਤੁਰੇ। ਹਾਂ ਬਈ, ਬਾਹਮਣੀ ਹੈ ਗਲਾਸ ਵਰਗੀ, ਫੇਰ ਤਾਂ ਚੱਕਣੀ ਪਊ ਵਾਹਿਗੁਰੂ ਕਹਿ ਕੇ। ਹਾਂ ਹਾਂ, ਹੁਣ ਤਾਂ ਵਾਹਿਗੁਰੂ ਆਲਿਆਂ ਕੋਲ ਹਥਿਆਰ ਵੀ ਆ ਗਏ। ਹਥਿਆਰਾਂ ਨਾਲ ਈ ਖੋਹਾਂਗੇ ਘਰ-ਬਾਰ ਬਾਹਮਣੀਆਂ ਬਨਿਆਣੀਆਂ ਚੱਕਾਂਗੇ ਵੀ। ਕਿਉਂ ਭਕਾਈ ਮਾਰਦੇ ਓ ਹੋਰ ਈ ਕੁੱਤੇ ਆਲੀ। ਗੱਲ ਕੀ ਕਰਦੇ ਸੀ, ਘੜੀ ਬਿੰਦ ਵਾਸਤੇ ਇਹ ਹੋਰ ਈ ਅੱਗ ਉਗਲੱਛਣ ਲੱਗ ਗਏ। ਉਹਨੀਂ ਦਿਨੀਂ ਹਥਿਆਰ ਹੀ ਨਹੀਂ, ਬੰਦੇ ਵੀ ਅੱਗ ਉਗਲੱਛਣ ਲੱਗ ਪਏ ਸੀ। ਪਿੰਡਾਂ ਵਿੱਚ ਸਹਿਮ ਫੈਲ ਗਿਆ ਸੀ। ਇਹੀ ਸਹਿਮ ਲਾਲ ਚੰਦ ਨੂੰ ਕਾਮਰੇਡ ਹਮੀਰ ਸਿੰਘ ਕੋਲ ਲੈ ਕੇ ਗਿਆ ਸੀ। ਜੇ ਤੇਰਾ ਮਨੀ ਰਾਮ ਐਂ ਕਹਿੰਦੈ ਦੇਵਤਾ, ਤਾਂ ਫਿਰ ਚੱਕ ਲਕਾ-ਤੁਕਾ ਮੰਡੀ ਚਲਿਆ ਜਾ। ਊਂ ਪਿੰਡਾਂ 'ਚ ਤਾਂ ਅੱਜ-ਕੱਲ੍ਹ ਕਹਿਰ ਮੱਚਿਆ ਪਿਆ ਏ। AK-47 ਅੱਗ ਲਈ ਜਾਂਦੀਆਂ ਨੇ। ਮੈਨੂੰ ਤੇਰਾ ਫ਼ੈਸਲਾ ਦਰੁਸਤ ਹੀ ਲੱਗਦਾ। ਫਿਰ ਲਾਲ ਚੰਦ ਨੂੰਹ ਪੁੱਤ ਤੇ ਪਾਰਬਤੀ ਨੂੰ ਲੈ ਕੇ ਮੰਡੀ ਰਾਵਲ ਆ ਗਿਆ। ਮੰਡੀ ਦੇ ਖੋਖਰ ਗੇਟ ਤੋਂ ਬਾਹਰਵਾਰ ਧੀਬਰ ਬਸਤੀ ਵਿੱਚ ਬਣਿਆ ਬਣਾਇਆ ਮਕਾਨ ਲੈ ਲਿਆ। ਮੰਡੀ ਆ ਕੇ ਲਾਲ ਚੰਦ ਨੇ ਤਾਂ ਸੁੱਖ ਦਾ ਸਾਹ ਲੈ ਲਿਆ, ਪਰ ਪੰਜਾਬ ਨੂੰ ਅਜੇ ਸੁੱਖ ਦਾ ਸਾਹ ਨਹੀਂ ਸੀ ਆਇਆ। ਮੰਡੀ ਰਾਵਲ ਤੋਂ ਛੋਟੀ ਰਾਵਲ ਨੂੰ ਜਾਂਦਿਆਂ ਸ਼ੈਲਿੰਦਰ ਸਿੰਘ ਸ਼ੈਲੀ ਦੀ ਤਿੰਨ ਮੰਜ਼ਲੀ ਕੋਠੀ ਐਨ ਸਾਹਮਣੇ ਮੱਥੇ 'ਚ ਇੱਟ ਵਾਂਗ ਵੱਜਦੀ ਸੀ, ਜਿਸ ਦੇ ਗੇਟ ਦੇ ਦੋਵੇਂ ਪਾਸੇ ਚਾਰ ਪਾਮ ਦੇ ਦਰੱਖਤ ਪਹਿਰੇਦਾਰਾਂ ਵਾਂਗ ਤਣੇ ਖੜ੍ਹੇ ਸਨ। ਮੰਡੀ ਤੋਂ ਛੋਟੀ ਰਾਵਲ ਨੂੰ ਆਉਂਦੀ ਲਿੰਕ ਰੋਡ ਉੱਤੇ ਕੋਠੀ ਕੋਲ ਕੂਹਣੀ ਮੋੜ ਬਣਦਾ ਸੀ। ਪੱਕੀ ਸੜਕ ਖੱਬੇ ਨੂੰ ਮੁੜ ਜਾਂਦੀ, ਅੱਗੋਂ ਇੱਕ ਹੋਰ ਮੋੜ ਮੁੜ ਕੇ ਇਹ ਸੜਕ ਰਾਵਲ ਚੌਂਕ ਵਿੱਚ ਚਲੀ ਜਾਂਦੀ ਸੀ। ਚੌਂਕ 'ਚੋਂ ਚਾਰੇ ਪਾਸੇ ਸੜਕਾਂ ਜਾਂਦੀਆਂ ਸਨ। ਜੰਕਸ਼ਨੀ ਸ਼ਹਿਰ ਤੋਂ ਆਉਂਦੀ ਸੜਕ ਪਟਿਆਲੇ ਨੂੰ ਨਿਕਲ ਜਾਂਦੀ ਸੀ। ਰੱਲੇ ਜੋਗੇ ਵਾਲੀ ਰੋਡ ਮੰਡੀ ਰਾਵਲ ਅਤੇ ਵੱਡੀ ਰਾਵਲ ਦੇ ਨਾਲ ਦੀ ਲੰਘਦੀ ਢਾਲ ਮੰਡੀ ਨੂੰ ਚਲੀ ਜਾਂਦੀ ਸੀ, ਜੋ ਅੱਗੇ ਹਰਿਆਣੇ ਵਿੱਚ ਜਾ ਵੜਦੀ ਸੀ। ਛੋਟੀ ਰਾਵਲ ਮੇਨ ਰੋਡ ਤੋਂ ਪਾਸੇ ਹੈ ਅਤੇ ਸਰਕਾਰੀ ਕਾਲਜ ਮੇਨ ਰੋਡ ਦੇ ਐਨ ਉੱਪਰ। ਇਸੇ ਕਾਲਜ ਵਿੱਚ ਸ਼ੈਲਿੰਦਰ ਸਿੰਘ ਸ਼ੈਲੀ ਦਾ ਇਕਲੌਤਾ ਪੁੱਤਰ ਰੋਬਨਜੀਤ ਪੜ੍ਹਦਾ ਹੈ। ਪੜ੍ਹਾਈ ਵੱਲੋਂ ਉਹ ਕਈ ਸਾਲਾਂ ਤੋਂ ਇੱਕੋ ਕਲਾਸ ਵਿੱਚ ਗੇਅਰ ਫਸਾਈ ਖੜ੍ਹਾ ਸੀ। ਪੜ੍ਹਾਈ ਦਾ ਫਿਕਰ ਨਾ ਰੋਬਨ ਨੂੰ ਹੈ ਤੇ ਨਾ ਉਸ ਦੇ ਮਾਂ-ਬਾਪ ਨੂੰ। ਮਾਂ-ਬਾਪ ਨੂੰ ਤਾਂ ਸਿਰਫ਼ ਐਸ਼-ਪ੍ਰਸਤੀ ਤੇ ਮੌਜ ਮੇਲੇ ਦਾ ਫਿਕਰ ਹੈ ਜਾਂ ਫਿਰ ਧਨ ਦਾ ਢੇਰ ਵੱਡਾ ਕਰਨ ਦਾ। ਰੋਬਨ ਦਾ ਬਾਪ ਸ਼ੈਲਿੰਦਰ ਸਿੰਘ ਪੁਲਿਸ ਦਾ ਬਰਖਾਸਤ ਇੰਸਪੈਕਟਰ ਹੈ। ਉਸ ਦਾ ਪਿਛੋਕੜ ਕਿਸ਼ਨਗੜ੍ਹ ਦੇ ਬਿਸਵੇਦਾਰਾਂ ਨਾਲ ਜਾ ਮਿਲਦਾ। ਰੋਬਨ ਵਾਂਗ ਸ਼ੈਲੀ ਵੀ ਪੜ੍ਹਾਈ ਵਿੱਚ ਗੇਅਰ ਫਸਾਈ ਖੜ੍ਹਾ ਸਿਪਾਹੀ ਭਰਤੀ ਹੋ ਗਿਆ ਸੀ। ਅੱਤਵਾਦ ਦੇ ਦਿਨਾਂ ਵਿੱਚ ਸ਼ੈਲੀ ਦੀ ਦੀਦਾ ਦਲੇਰੀ ਨੇ ਉਸ ਲਈ ਮਾਇਆ ਦਾ ਮੀਂਹ ਵੀ ਵਰ੍ਹਾਇਆ ਤੇ ਸਟਾਰਾਂ ਦੀ ਗਿਣਤੀ ਵੀ ਵਧਾਈ ਸੀ। ਅੱਤਵਾਦ ਦੇ ਅੰਤਲੇ ਦਿਨਾਂ ਵਿੱਚ ਸ਼ੈਲੀ ਬਾਰਡਰ ਦੇ ਏਰੀਏ ਵਿੱਚ ਸੀ। ਕਿਸੇ ਕੇਸ ਵਿੱਚ ਉਹ ਮਨੁੱਖੀ ਅਧਿਕਾਰ ਸੰਗਠਨ ਦੇ ਅੜਿੱਕੇ ਆਇਆ, ਸਜ਼ਾ ਖਾ ਬੈਠਾ ਤੇ ਮੁੜ ਛੋਟੀ ਰਾਵਲ ਮੁੜ ਆਇਆ ਸੀ। ਹੁਣ ਛੋਟੀ ਰਾਵਲ ਵਿੱਚ ਉਸ ਦੀ ਤਿੰਨ ਮੰਜ਼ਲੀ ਕੋਠੀ ਐਨ ਫਿਰਨੀ ਦੇ ਉੱਪਰ ਹੈ। ਰਾਵਲ ਚੌਕ ਵਾਲੀ ਮੇਨ ਰੋਡ ਉੱਪਰ 45 ਕਿੱਲਿਆਂ ਦਾ ਟੱਕ ਹੈ ਤੇ ਭੈਣੀ ਪਿੰਡ ਦੀ ਪੂਰਾ ਮੁਰੱਬਾ ਜ਼ਮੀਨ ਵੱਖ। ਐਨੀ ਜ਼ਮੀਨ ਜਾਇਦਾਦ, ਧਨ ਦੌਲਤ ਨਾਲ ਉਸ ਦੀ ਨੀਤ ਨਹੀਂ ਭਰੀ। ਧਨ ਦੌਲਤ, ਜ਼ਮੀਨ ਜਾਇਦਾਦ ਲਈ ਉਹ ਕੁਝ ਵੀ ਕਰ ਸਕਦਾ ਹੈ। ਜਿਸ ਪਾਰਟੀ ਦੀ ਸਰਕਾਰ ਆ ਜਾਵੇ, ਸ਼ੈਲੀ ਉਹੀ ਪੱਗ ਬੰਨ੍ਹ ਲੈਂਦਾ ਹੈ। ਅੱਜ ਕੱਲ੍ਹ ਉਸ ਦੀ ਨੀਲੀ ਪੱਗ ਬੰਨ੍ਹੀ ਹੋਈ ਹੈ। ਰੌਲੇ ਵਾਲੀਆਂ ਜ਼ਮੀਨਾਂ ਦਾ ਪਹਿਲਾ ਗਾਹਕ ਸ਼ੈਲੀ ਹੁੰਦਾ ਹੈ। ਕਬਜ਼ਾ ਲੈਣ ਲਈ ਉਸ ਪੂਰਾ ਤੰਤਰ ਬਣਾ ਰੱਖਿਆ ਹੈ। ਅਫਸਰਾਂ, ਪੁਲਿਸ ਅਫਸਰਾਂ ਵਿੱਚ ਉਸ ਦਾ ਪਹਿਲਾਂ ਹੀ ਵਾਲਾ ਹੁਕਮ ਕੰਮ ਆ ਜਾਂਦਾ ਹੈ ਅਤੇ ਸਰਕਾਰ ਦੇ ਮੰਤਰੀਆਂ ਵਿੱਚ ਹੁਣ ਵਾਲਾ ਰੁਤਬਾ। ਮੁੱਖ ਮੰਤਰੀ ਦੇ ਉਹ ਬਾਪੂ ਜੀ ਕਹਿ ਕੇ ਗੋਡੀਂ ਹੱਥ ਲਾਉਂਦਾ ਹੈ ਤੇ ਉਸ ਦੇ ਮੁੰਡੇ ਨੂੰ ਕਾਕਾ ਜੀ ਕਹਿ ਕੇ ਜੱਫੀ ਪਾਉਂਦਾ ਹੈ। ਕਾਕਾ ਜੀ ਦੀ ਗੱਡੀ ਅਕਸਰ ਹੀ ਉਹਦੀ ਕੋਠੀ ਅੱਗੇ ਆ ਖੜ੍ਹਦੀ ਹੈ। ਕਾਕਾ ਜੀ ਤਾਂ ਰੋਬਨ ਦਾ ਵੀ ਬਹੁਤ ਤਿਉ ਕਰਦਾ ਹੈ। ਰੋਬਨ ਵੀ ਕਾਕਾ ਜੀ ਦੇ ਕਾਫ਼ਲੇ ਵਿੱਚ ਗੱਡੀ ਲਾ ਲੈਂਦਾ ਹੈ। ਸ਼ੈਲੇਂਦਰ ਦੀ ਪਹਿਲੀ ਪਤਨੀ ਆਪਣੀ ਧੀ ਨੂੰ ਲੈ ਕੇ ਆਪਣੇ ਪੇਕੀਂ ਰਹਿੰਦੀ ਹੈ। ਤੂੰ ਧੀਏ ਆਪਦੀ ਧੀ ਪਾਲ ਲੈ। ਮੈਂ ਇਸ ਖਾਲਣੇ ਨੂੰ ਜਾਣਦੀ ਆਂ। ਇਹ ਗੰਦੀ ਨਸਲ ਐ। ਔਹ ਤੇਰਾ ਸਹੁਰਾ, ਜਿਹੜਾ ਹੁਣ ਚਿੱਟਾ ਬਾਣਾ ਪਾ ਕੇ ਧਰਮਾਤਮਾ ਬਣਿਆ ਫਿਰਦਾ। ਦੋਸਤੋ, ਹਰ ਮਿੱਟੀ ਦੀ ਆਪਣੀ ਖਸਲਤ, ਅੱਜ ਤੁਸੀਂ ਇਸ ਨਾਵਲ ਦਾ ਪਹਿਲਾ ਭਾਗ ਸੁਣਿਆ। ਕੱਲ੍ਹ ਨੂੰ ਆਪਾਂ ਫਿਰ ਮਿਲਦੇ ਹਾਂ। ਖੁਸ਼ ਰਹੋ।